ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਪਿੰਡ ਦਾ ਨਾਂ ਸੀ ਫਤਿਹਪੁਰ, ਪਰ ਕਿਸੇ ਦੇ ਵੀ ਫਤਿਹ ਨਹੀਂ ਸੀ ਹੋਈ। ਖੇਤਾਂ ਦੀ ਮਿੱਟੀ ਅੱਜ ਵੀ ਸੋਨਾ ਉਗਲਦੀ ਸੀ, ਪਰ ਪਿੰਡ ਦੇ ਜਵਾਨਾਂ ਦੀਆਂ ਨਸਾਂ ਵਿੱਚ ਹੁਣ ਸੋਨੇ ਦੀ ਥਾਂ ਜ਼ਹਿਰ ਦੌੜਦਾ ਸੀ। ਸਾਡੇ ਨਾਇਕ ਦਾ ਨਾਂ ਸੀ ਜਗਸੀਰ, ਬੀ ਏ ਪਾਸ, ਉੱਚਾ ਲੰਮਾ ਗੱਭਰੂ, ਜਿਸ ਦੀ ਛਾਤੀ ਕਦੇ ਕਬੱਡੀ ਦੇ ਮੈਦਾਨਾਂ ਵਿੱਚ ਫੁੱਲ ਕੇ ਚੌੜੀ ਹੋ ਜਾਂਦੀ ਸੀ। ਉਸ ਦੇ ਸੁਪਨੇ ਸਨ ਪਟਵਾਰੀ ਦੀ ਨੌਕਰੀ, ਪਿਓ ਦਾ ਕਰਜ਼ਾ ਲਾਹੁਣਾ ਤੇ ਆਪਣੀ ਪਿਆਰੀ ਵੀਰਪਾਲ ਨੂੰ ਵਿਆਹ ਕੇ ਲਿਆਉਣਾ। ਪਰ ਸਰਕਾਰੀ ਨੌਕਰੀਆਂ ਦੇ ਦਰਵਾਜ਼ੇ ਬੰਦ ਸਨ। ਜਗਸੀਰ ਨੇ ਚੰਡੀਗੜ੍ਹ ਵਿੱਚ ਦੋ ਸਾਲ ਕੋਚਿੰਗ ਲਈ, ਹਰ ਇਮਤਿਹਾਨ ਦਿੱਤਾ, ਪਰ ਹਰ ਵਾਰ ਰਿਸ਼ਵਤਖੋਰੀ ਅਤੇ ਸਿਫਾਰਸ਼ਾਂ ਦੀ ਦੀਵਾਰ ਉਸ ਦੇ ਸਾਹਮਣੇ ਖੜ੍ਹੀ ਹੋ ਜਾਂਦੀ। ਉਸ ਦੀ ਜੇਬ ਖਾਲੀ ਹੋ ਗਈ ਅਤੇ ਆਤਮਾ ਟੁੱਟ ਗਈ। ਬੇਰੁਜ਼ਗਾਰੀ ਅਤੇ ਨਿਰਾਸ਼ਾ ਨੇ ਉਸ ਨੂੰ ਪਿੰਡ ਦੇ ਨੁੱਕਰ ਤੇ ਬੈਠੇ ਉਹਨਾਂ ਮੁੰਡਿਆਂ ਵੱਲ ਧੱਕ ਦਿੱਤਾ, ਜਿਨ੍ਹਾਂ ਨੂੰ ਲੋਕ ਰੁਲਦੇ ਪ੍ਰਾਣ ਕਹਿੰਦੇ ਸਨ। ਇੱਕ ਸ਼ਾਮ ਜਦੋਂ ਉਸ ਦੇ ਪਿਓ ਨੇ ਕਰਜ਼ੇ ਦੀ ਕਿਸ਼ਤ ਨਾ ਦੇ ਸਕਣ ਤੇ ਹੱਥ ਜੋੜੇ ਤਾਂ ਜਗਸੀਰ ਅੰਦਰੋਂ ਹਿੱਲ ਗਿਆ। ਉਸ ਦੇ ਦੋਸਤ ਨੇ ਕਿਹਾ, "ਜੱਗੀ, ਇੱਕ ਵਾਰੀ ਚਿੱਟਾ ਲਾ ਕੇ ਦੇਖ, ਸਾਰੇ ਦੁੱਖ ਭੁੱਲ ਜਾਣਗੇ। ਫਿਰ ਨਾ ਬੇਰੁਜ਼ਗਾਰੀ ਯਾਦ ਰਹੇਗੀ, ਨਾ ਕਰਜ਼ਾ।" ਪਹਿਲਾਂ ਉਸਨੇ ਇਨਕਾਰ ਕੀਤਾ। ਉਹ ਸਰਦਾਰ ਦਾ ਪੁੱਤ ਸੀ, ਪਰ ਟੁੱਟੇ ਹੋਏ ਮਾਣ ਅਤੇ ਖਾਲੀ ਹੱਥਾਂ ਦੇ ਦਰਦ ਨੇ ਉਸ ਨੂੰ ਅੰਦਰੋਂ ਖਾ ਲਿਆ। ਇੱਕ ਕਾਲੀ ਰਾਤ ਪਿੰਡ ਦੀ ਜੂਹ ਤੇ ਜਗਸੀਰ ਨੇ ਜ਼ਿੰਦਗੀ ਦਾ ਸਭ ਤੋਂ ਖਤਰਨਾਕ ਫੈਸਲਾ ਲਿਆ। ਜਗਸੀਰ ਦਾ ਸਰੀਰ ਜਲਦ ਹੀ ਭੂਤ ਬਣ ਗਿਆ। ਕਬੱਡੀ ਦਾ ਮੈਦਾਨ ਛੁੱਟ ਗਿਆ, ਖੇਤਾਂ ਤੇ ਜਾਣਾ ਬੰਦ ਕਰ ਦਿੱਤਾ। ਉਸ ਦੀ ਬੇਬੇ ਮਹਿੰਦਰ ਕੌਰ ਸਾਰੀ ਰਾਤ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੱਥ ਜੋੜ ਕੇ ਬੈਠੀ ਰਹਿੰਦੀ, "ਮੇਰੇ ਮਾਲਕ, ਮੇਰੇ ਜਵਾਨ ਪੁੱਤ ਨੂੰ ਬਚਾ ਲੈ।" ਜਦੋਂ ਨਸ਼ੇ ਦੀ ਤੋੜ ਲੱਗਦੀ ਤਾਂ ਉਹ ਪਹਿਲਾਂ ਘਰ ਦਾ ਸਮਾਨ ਚੋਰੀ ਕਰਦਾ। ਫਿਰ ਉਸਨੇ ਆਪਣੀ ਬੇਬੇ ਦੀ ਆਖਰੀ ਨਿਸ਼ਾਨੀ, ਉਸ ਦੇ ਵਿਆਹ ਦੀਆਂ ਚਾਂਦੀ ਦੀਆਂ ਝਾਂਜਰਾਂ ਵੇਚ ਦਿੱਤੀਆਂ। ਜਦੋਂ ਮਹਿੰਦਰ ਕੌਰ ਨੇ ਪੁੱਛਿਆ ਤਾਂ ਉਸਨੇ ਅੱਗੋਂ ਹੱਥ ਚੁੱਕ ਲਿਆ। ਉਸੇ ਦਿਨ ਪਿਓ ਨੇ ਉਸ ਨੂੰ ਘਰੋਂ ਕੱਢ ਦਿੱਤਾ। ਪਰ ਦਰਵਾਜ਼ੇ ਤੇ ਖੜ੍ਹੇ ਹੋ ਕੇ ਬੇਬੇ ਨੇ ਧਾਹ ਮਾਰ ਕੇ ਕਿਹਾ, "ਜਾ ਮੇਰਿਆ ਪੁੱਤਰਾ, ਜਾ, ਹੁਣ ਤੂੰ ਮੇਰਾ ਪੁੱਤ ਨਹੀਂ, ਸਿਰਫ ਇੱਕ ਲਾਸ਼ ਹੈ।" ਬਾਹਰ ਨਿਕਲ ਕੇ ਜਗਸੀਰ ਇੱਕ ਕੂੜੇ ਦੇ ਢੇਰ ਤੇ ਡਿੱਗ ਪਿਆ। ਉਸ ਦੀ ਰੂਹ ਉੱਥੇ ਹੀ ਤੜਫ ਗਈ ਜਿੱਥੇ ਉਸ ਦੇ ਸੁਪਨੇ ਦੱਬੇ ਹੋਏ ਸਨ।
ਵੀਰਪਾਲ ਨੇ ਸਾਰਾ ਕੁਝ ਸੁਣਿਆ। ਉਸਨੇ ਜਗਸੀਰ ਦੇ ਪਿਓ ਦੇ ਪੈਰ ਫੜੇ ਤੇ ਕਿਹਾ, ਮੈਂ ਇਸ ਨੂੰ ਛੱਡਾਂਗੀ ਨਹੀਂ, ਮੈਂ ਇਸ ਨੂੰ ਠੀਕ ਕਰਾਂਗੀ। ਪਰ ਜਗਸੀਰ ਪਿੰਡ ਛੱਡ ਚੁੱਕਾ ਸੀ। ਵੀਰਪਾਲ ਨੇ ਫਿਰ ਇੱਕ ਬੇਹੱਦ ਖਤਰਨਾਕ ਫੈਸਲਾ ਲਿਆ। ਉਸਨੇ ਆਪਣੇ ਪਿਓ ਤੋਂ ਜ਼ੋਰ ਪਵਾ ਕੇ ਕੈਨੇਡਾ ਦਾ ਵੀਜ਼ਾ ਲਵਾਇਆ, ਨਾ ਸੁਪਨੇ ਪੂਰੇ ਕਰਨ ਲਈ, ਬਲਕਿ ਜਗਸੀਰ ਨੂੰ ਭੁੱਲਣ ਲਈ ਤੇ ਆਪਣੇ ਪਰਿਵਾਰ ਨੂੰ ਬੇਰੁਜ਼ਗਾਰੀ ਦੀ ਦਲਦਲ ਤੋਂ ਕੱਢਣ ਲਈ। ਜਿਸ ਦਿਨ ਵੀਰਪਾਲ ਦੀ ਫਲਾਈਟ ਸੀ, ਉਸੇ ਦਿਨ ਜਗਸੀਰ ਨੂੰ ਨਸ਼ੇ ਦੀ ਹਾਲਤ ਵਿੱਚ ਸੜਕ ਕਿਨਾਰੇ ਬੇਹੋਸ਼ ਪਾਇਆ ਗਿਆ। ਪਿਓ ਉਸ ਨੂੰ ਚੱਕ ਕੇ ਹਸਪਤਾਲ ਨਹੀਂ, ਸਗੋਂ ਉਸੇ ਰੀਹੈਬ ਸੈਂਟਰ ਲੈ ਗਿਆ ਜਿੱਥੇ ਉਹ ਪਹਿਲਾਂ ਵੀ ਗਿਆ ਸੀ। ਜਗਸੀਰ ਬਚ ਗਿਆ, ਪਰ ਅੰਨ੍ਹਾ ਹੋ ਗਿਆ। ਨਸ਼ੇ ਨੇ ਉਸ ਦੀ ਅੱਖਾਂ ਦੀ ਰੋਸ਼ਨੀ ਖੋਹ ਲਈ ਸੀ। ਇੱਕ ਦਿਨ ਰੀਹੈਬ ਸੈਂਟਰ ਵਿੱਚ ਇੱਕ ਬਜ਼ੁਰਗ ਆਦਮੀ ਆਇਆ। ਇਹ ਜਗਸੀਰ ਦਾ ਪਿਓ ਸੀ। ਉਹ ਹਰ ਰੋਜ਼ ਉਸ ਨੂੰ ਸੈਰ ਕਰਾਉਂਦਾ। ਜਗਸੀਰ ਨੇ ਅੰਨ੍ਹੀਆਂ ਅੱਖਾਂ ਨਾਲ ਹੱਸਣ ਦੀ ਕੋਸ਼ਿਸ਼ ਕੀਤੀ। ਬਾਪੂ, ਤੈਨੂੰ ਯਾਦ ਹੈ ਵੀਰਪਾਲ ਕਿੱਥੇ ਹੈ? ਪਿਓ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੀ ਜੇਬ ਵਿੱਚੋਂ ਇੱਕ ਕੈਨੇਡਾ ਦੀ ਮੋਹਰ ਲੱਗੀ ਚਿੱਠੀ ਕੱਢੀ, ਜੋ ਵੀਰਪਾਲ ਨੇ ਭੇਜੀ ਸੀ। ਪਿਓ ਨੇ ਜਗਸੀਰ ਨੂੰ ਚਿੱਠੀ ਨਹੀਂ ਸੁਣਾਈ, ਉਸ ਦੀ ਆਵਾਜ਼ ਵਿੱਚ ਘੁਲਿਆ ਦਰਦ ਸੁਣਾਇਆ। ਮੇਰਿਆ ਪੁੱਤਰਾ, ਵੀਰਪਾਲ ਇੱਥੇ ਨਹੀਂ ਹੈ। ਉਹ ਪਰਦੇਸ ਵਿੱਚ ਖੇਤਾਂ 'ਚ ਕੰਮ ਕਰਦੀ ਹੈ। ਉਹ ਕਹਿੰਦੀ ਹੈ ਕਿ ਉਹ ਮਾਂ-ਬਾਪ ਦਾ ਕਰਜ਼ਾ ਲਾਹ ਰਹੀ ਹੈ। ਉਸਨੇ ਤੇਰੇ ਨਾਲ ਰਿਸ਼ਤਾ ਤੋੜ ਲਿਆ ਹੈ, ਕਿਉਂਕਿ ਤੂੰ ਜਿਉਂਦਾ ਹੋ ਕੇ ਵੀ ਮਰ ਚੁੱਕਾ ਹੈ। ਜਗਸੀਰ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਉਸਦੇ ਅੰਨ੍ਹੇ ਚਿਹਰੇ ਤੇ ਇੱਕ ਹੰਝੂ ਆਇਆ ਤੇ ਉਸਦੇ ਬੁੱਲ੍ਹਾਂ ਤੇ ਆ ਕੇ ਖਾਰਾ ਹੋ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਜ਼ਿੰਦਗੀ ਹੀ ਉਸ ਦੀ ਸਭ ਤੋਂ ਵੱਡੀ ਸਜ਼ਾ ਬਣ ਗਈ ਸੀ। ਉਸਨੇ ਨੌਕਰੀ ਗਵਾਈ, ਪਿਆਰ ਗਵਾਇਆ ਤੇ ਅੰਤ ਵਿੱਚ ਆਪਣੀ ਅੱਖਾਂ ਦੀ ਰੋਸ਼ਨੀ। ਪੰਜਾਬ ਦੇ ਖੇਤਾਂ ਵਿੱਚ ਕਣਕ ਨਹੀਂ, ਹੁਣ ਜਵਾਨੀ ਦੀਆਂ ਲਾਸ਼ਾਂ ਉੱਗ ਰਹੀਆਂ ਸਨ, ਜਿਨ੍ਹਾਂ ਨੂੰ ਬੇਰੁਜ਼ਗਾਰੀ ਨੇ ਨਿਗਲਿਆ ਤੇ ਨਸ਼ੇ ਨੇ ਸਿਰਫ ਸਾਹਾਂ ਤੋਂ ਵਾਂਝਾ ਕੀਤਾ। ਇਹ ਕਹਾਣੀ ਪੰਜਾਬ ਦੇ ਤਿੰਨ ਵੱਡੇ ਦੁਖਾਂਤਾਂ, ਨਸ਼ਾ, ਬੇਰੁਜ਼ਗਾਰੀ ਤੇ ਪ੍ਰਵਾਸ ਦਾ ਦਰਦ ਇੱਕੋ ਜਵਾਨ ਦੇ ਹਿੱਸੇ ਪਾ ਕੇ ਪੇਸ਼ ਕਰਦੀ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।